ਅਕਸਰ ਹੀ ਸੋਸ਼ਲ ਮੀਡੀਆ ਤੇ ਕਈ ਤਰੀਕੇ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਦਿਖਾਈ ਦਿੰਦੀਆਂ, ਪਰ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੀਆਂ ਵੀਡੀਓ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੁੰਦੀਆਂ ਨੇ ਕਿ ਬੱਚੇ ਫੋਨ ਚਲਾਉਂਦੇ ਹੋਏ ਹਮੇਸ਼ਾ ਦਿਖਾਈ ਦਿੰਦੇ ਨੇ। ਪਰ ਹੁਣ ਫੋਨ ਚਲਾਉਣ ਤੋਂ ਰੋਕਣ ਤੇ ਇੱਕ ਬੱਚੇ ਨੇ ਅਜਿਹਾ ਕਦਮ ਚੁੱਕਿਆ ਕਿ ਇਸ ਦੀ ਵੀਡੀਓ ਇੰਨੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਲੋਕਾਂ ਨੇ ਇਹਦੇ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਮਾਂ ਅਤੇ ਬੱਚੇ ਦੇ ਪਿਆਰ ਦੀਆਂ ਕਈ ਵੀਡੀਓ ਤੇ ਵਾਇਰਲ ਹੁੰਦੀਆਂ ਨੇ, ਪਰ ਹੁਣ ਇੱਕ ਡਰਾਉਣ ਵਾਲਾ ਵੀਡੀਓ ਸਾਹਮਣੇ ਆਇਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਬੱਚੇ ਨੇ ਉਹਦੀ ਮਾਂ ਦੇ ਕੋਲੋਂ ਫੋਨ ਖੋਹਿਆ ਤੇ ਉਹਦੇ ਹੱਥ ਦੇ ਵਿੱਚ ਕਿਤਾਬ ਫੜਾ ਦਿੰਦੀ ਹੈ। ਪਰ ਕੀ ਹੁੰਦਾ ਕਿ ਥੋੜੀ ਦੇਰ ਦੇ ਵਿੱਚ ਜਦੋਂ ਮਾਂ ਪਿੱਛੇ ਜਾ ਕੇ ਬੈਠ ਜਾਂਦੀ ਆ ਤਾਂ ਬੱਚਾ ਪਿੱਛੇ ਤੋਂ ਆਉਂਦਾ ਹੈ ਤੇ ਮਾਂ ਦੇ ਸਿਰ ਦੇ ਉੱਤੇ ਬੈਟ ਦੇ ਨਾਲ ਹਮਲਾ ਕਰ ਦਿੰਦਾ ਅਤੇ ਮਾਂ ਉਸੇ ਸਮੇਂ ਫਰਸ਼ ਦੇ ਉੱਤੇ ਡਿੱਗ ਜਾਂਦੀ ਹੈ। ਤੇ ਸੋਸ਼ਲ ਮੀਡੀਆ ਤੇ ਦਾਅਵਾ ਵੀ ਕੀਤਾ ਜਾ ਰਿਹਾ ਕਿ ਇਹ ਬੱਚੇ ਇਸ ਤਰ੍ਹਾਂ ਦੀ ਜਿਹੜੀ ਹਰਕਤ ਕਰਦੇ ਨੇ, ਇਹ ਮੌਤ ਦੀ ਖਬਰ ਬਣ ਸਕਦੀ ਹੈ। ਬੱਚੇ ਇਸ ਤਰ੍ਹਾਂ ਦੀ ਜਿਹੜੀ ਹਰਕਤ ਕਰਦੇ ਨੇ, ਉਹ ਮਾਂ-ਬਾਪ ਦੇ ਲਈ ਨੁਕਸਾਨਦੇਹ ਹੋ ਸਕਦੀ ਹੈ, ਜਿਸ ਦੇ ਨਾਲ ਮਾਂ-ਬਾਪ ਦੀ ਜਾਨ ਵੀ ਜਾ ਸਕਦੀ ਹੈ। ਹਾਲਾਂਕਿ ਬੱਚਾ ਮਾਂ ਨੂੰ ਨੀਚੇ ਜਦੋਂ ਡਿੱਗਦਾ ਦੇਖ ਲੈਂਦਾ ਤੇ ਫਿਰ ਵੀ ਜਦੋਂ ਨੀਚੇ ਮਾਂ ਉਸਦੀ ਗਿਰ ਜਾਂਦੀ, ਉਸ ਤੋਂ ਬਾਅਦ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਚਾ ਫਿਰ ਤੋਂ ਫੋਨ ਉਠਾ ਲੈਂਦਾ ਜਾ ਕੇ। ਫੋਨ ਉਠਾਉਣ ਤੋਂ ਬਾਅਦ ਉਸਨੂੰ ਫਿਰ ਤੋਂ ਉਸੇ ਤਰੀਕੇ ਨਾਲ ਫੋਨ ਦੀ ਦੁਬਾਰਾ ਵਰਤੋਂ ਕਰਨ ਲੱਗ ਜਾਂਦਾ। ਹਾਲਾਂਕਿ ਲੋਕਾਂ ਨੇ ਕਮੈਂਟਾਂ ਰਾਹੀਂ ਵੀ ਕਿਹਾ ਕਿ ਸ਼ਾਇਦ ਇਹ ਵੀਡੀਓ ਸਕ੍ਰਿਪਟਡ ਹੋ ਸਕਦੀ ਹੈ। ਕਮੈਂਟ ਦੇ ਵਿੱਚ ਲੋਕਾਂ ਨੇ ਲਿਖਿਆ ਕਿ ਇਹ ਸਕ੍ਰਿਪਟਡ ਵੀਡੀਓ ਲੱਗ ਰਹੀ ਹੈ, ਲੇਕਿਨ ਸਾਨੂੰ ਇਸ ਦਾ ਸੰਦੇਸ਼ ਮਿਲ ਚੁੱਕਿਆ। ਅਤੇ ਹੋਰ ਵੀ ਲੋਕਾਂ ਨੇ ਕਮੈਂਟ ਕੀਤਾ, ਉਹਨਾਂ ਕਿਹਾ ਕਿ ਇਹ ਵੀਡੀਓ ਚਾਹੇ ਸਕ੍ਰਿਪਟਡ ਲੱਗ ਰਹੀ ਹੋਵੇ, ਪਰ ਅਸਲ ਵਿੱਚ ਇੱਦਾਂ ਦੇ ਮਾਮਲੇ ਵੀ ਕਾਫੀ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਬੱਚੇ ਆਪਣੇ ਮਾਤਾ-ਪਿਤਾ ਦੇ ਨਾਲ ਅਜਿਹਾ ਵਿਵਹਾਰ ਕਰਦੇ ਨੇ ਅਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੁਸੀਂ ਵੀ ਇੱਕ ਵਾਰ ਜ਼ਰਾ ਇਸ ਵੀਡੀਓ ਤੇ ਜ਼ਰੂਰ ਧਿਆਨ ਦਿਓ। ਅਕਸਰ ਹੀ ਸੋਸ਼ਲ ਮੀਡੀਆ ਤੇ ਕਈ ਤਰੀਕੇ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਦਿਖਾਈ ਦਿੰਦੀਆਂ, ਪਰ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੀਆਂ ਵੀਡੀਓ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੁੰਦੀਆਂ ਨੇ ਕਿ ਬੱਚੇ ਫੋਨ ਚਲਾਉਂਦੇ ਹੋਏ ਹਮੇਸ਼ਾ ਦਿਖਾਈ ਦਿੰਦੇ ਨੇ। ਪਰ ਹੁਣ ਫੋਨ ਚਲਾਉਣ ਤੋਂ ਰੋਕਣ ਤੇ ਇੱਕ ਬੱਚੇ ਨੇ ਅਜਿਹਾ ਕਦਮ ਚੁੱਕਿਆ ਕਿ ਇਸ ਦੀ ਵੀਡੀਓ ਇੰਨੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਲੋਕਾਂ ਨੇ ਇਹਦੇ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਮਾਂ ਅਤੇ ਬੱਚੇ ਦੇ ਪਿਆਰ ਦੀਆਂ ਕਈ ਵੀਡੀਓ ਤੇ ਵਾਇਰਲ ਹੁੰਦੀਆਂ ਨੇ, ਪਰ ਹੁਣ ਇੱਕ ਡਰਾਉਣ ਵਾਲਾ ਵੀਡੀਓ ਸਾਹਮਣੇ ਆਇਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਬੱਚੇ ਨੇ ਉਹਦੀ ਮਾਂ ਦੇ ਕੋਲੋਂ ਫੋਨ ਖੋਹਿਆ ਤੇ ਉਹਦੇ ਹੱਥ ਦੇ ਵਿੱਚ ਕਿਤਾਬ ਫੜਾ ਦਿੰਦੀ ਹੈ। ਪਰ ਕੀ ਹੁੰਦਾ ਕਿ ਥੋੜੀ ਦੇਰ ਦੇ ਵਿੱਚ ਜਦੋਂ ਮਾਂ ਪਿੱਛੇ ਜਾ ਕੇ ਬੈਠ ਜਾਂਦੀ ਆ ਤਾਂ ਬੱਚਾ ਪਿੱਛੇ ਤੋਂ ਆਉਂਦਾ ਹੈ ਤੇ ਮਾਂ ਦੇ ਸਿਰ ਦੇ ਉੱਤੇ ਬੈਟ ਦੇ ਨਾਲ ਹਮਲਾ ਕਰ ਦਿੰਦਾ ਅਤੇ ਮਾਂ ਉਸੇ ਸਮੇਂ ਫਰਸ਼ ਦੇ ਉੱਤੇ ਡਿੱਗ ਜਾਂਦੀ ਹੈ। ਤੇ ਸੋਸ਼ਲ ਮੀਡੀਆ ਤੇ ਦਾਅਵਾ ਵੀ ਕੀਤਾ ਜਾ ਰਿਹਾ ਕਿ ਇਹ ਬੱਚੇ ਇਸ ਤਰ੍ਹਾਂ ਦੀ ਜਿਹੜੀ ਹਰਕਤ ਕਰਦੇ ਨੇ, ਇਹ ਮੌਤ ਦੀ ਖਬਰ ਬਣ ਸਕਦੀ ਹੈ। ਬੱਚੇ ਇਸ ਤਰ੍ਹਾਂ ਦੀ ਜਿਹੜੀ ਹਰਕਤ ਕਰਦੇ ਨੇ, ਉਹ ਮਾਂ-ਬਾਪ ਦੇ ਲਈ ਨੁਕਸਾਨਦੇਹ ਹੋ ਸਕਦੀ ਹੈ, ਜਿਸ ਦੇ ਨਾਲ ਮਾਂ-ਬਾਪ ਦੀ ਜਾਨ ਵੀ ਜਾ ਸਕਦੀ ਹੈ। ਹਾਲਾਂਕਿ ਬੱਚਾ ਮਾਂ ਨੂੰ ਨੀਚੇ ਜਦੋਂ ਡਿੱਗਦਾ ਦੇਖ ਲੈਂਦਾ ਤੇ ਫਿਰ ਵੀ ਜਦੋਂ ਨੀਚੇ ਮਾਂ ਉਸਦੀ ਗਿਰ ਜਾਂਦੀ, ਉਸ ਤੋਂ ਬਾਅਦ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਚਾ ਫਿਰ ਤੋਂ ਫੋਨ ਉਠਾ ਲੈਂਦਾ ਜਾ ਕੇ। ਫੋਨ ਉਠਾਉਣ ਤੋਂ ਬਾਅਦ ਉਸਨੂੰ ਫਿਰ ਤੋਂ ਉਸੇ ਤਰੀਕੇ ਨਾਲ ਫੋਨ ਦੀ ਦੁਬਾਰਾ ਵਰਤੋਂ ਕਰਨ ਲੱਗ ਜਾਂਦਾ। ਹਾਲਾਂਕਿ ਲੋਕਾਂ ਨੇ ਕਮੈਂਟਾਂ ਰਾਹੀਂ ਵੀ ਕਿਹਾ ਕਿ ਸ਼ਾਇਦ ਇਹ ਵੀਡੀਓ ਸਕ੍ਰਿਪਟਡ ਹੋ ਸਕਦੀ ਹੈ। ਕਮੈਂਟ ਦੇ ਵਿੱਚ ਲੋਕਾਂ ਨੇ ਲਿਖਿਆ ਕਿ ਇਹ ਸਕ੍ਰਿਪਟਡ ਵੀਡੀਓ ਲੱਗ ਰਹੀ ਹੈ, ਲੇਕਿਨ ਸਾਨੂੰ ਇਸ ਦਾ ਸੰਦੇਸ਼ ਮਿਲ ਚੁੱਕਿਆ। ਅਤੇ ਹੋਰ ਵੀ ਲੋਕਾਂ ਨੇ ਕਮੈਂਟ ਕੀਤਾ, ਉਹਨਾਂ ਕਿਹਾ ਕਿ ਇਹ ਵੀਡੀਓ ਚਾਹੇ ਸਕ੍ਰਿਪਟਡ ਲੱਗ ਰਹੀ ਹੋਵੇ, ਪਰ ਅਸਲ ਵਿੱਚ ਇੱਦਾਂ ਦੇ ਮਾਮਲੇ ਵੀ ਕਾਫੀ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਬੱਚੇ ਆਪਣੇ ਮਾਤਾ-ਪਿਤਾ ਦੇ ਨਾਲ ਅਜਿਹਾ ਵਿਵਹਾਰ ਕਰਦੇ ਨੇ ਅਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੁਸੀਂ ਵੀ ਇੱਕ ਵਾਰ ਜ਼ਰਾ ਇਸ ਵੀਡੀਓ ਤੇ ਜ਼ਰੂਰ ਧਿਆਨ ਦਿਓ।